ਸਤਿ ਸ਼੍ਰੀ ਅਕਾਲ ਜੀ, ਸਿਮਰਨ ਬੁਟੀਕ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਫੇਰ ਸੋਹਣੇ ਸੋਹਣੇ ਸੂਟ ਲੈ ਕੇ ਆਨੇ ਹਾਂ ਜੀ। ਬ੍ਰਾਂਡਡ ਸੂਟ ਹੈ ਸਾਰੇ, ਪਾਰਟੀ ਵੇਅਰ ਸੂਟ ਹੈ ਜੀ। ਜਿਵੇਂ ਗਰਮੀ ਚੱਲ ਰਹੀ ਹੈ, ਤੁਹਾਨੂੰ ਉਦਾਂ ਦੀ ਹੀ ਵੈਰਾਈਟੀ ਪਾਰਟੀ ਵੇਅਰ ਬਿਲਕੁਲ ਕਾਟਨ ਲੁੱਕ 'ਚ ਲੈ ਕੇ ਆਂਦੀ ਹੈ ਜੀ। ਮੇਰੀਆਂ ਸਾਰੀਆਂ ਭੈਣਾਂ ਨੂੰ ਬੇਨਤੀ ਹੈ, ਜੇ ਤੁਸੀਂ ਚੈਨਲ ਤੇ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ, ਸੋਹਣੇ ਸੋਹਣੇ ਸੂਟ ਤੁਸੀਂ ਵੇਅਰ ਕਰ ਸਕੋ ਜੀ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜੀ ਖਾਦੀ ਦਾ ਸੂਟ ਹੈ ਜੀ। ਇਹ ਖਾਦੀ ਜਿਵੇਂ ਖੱਦਰ ਹੁੰਦਾ ਸੀ ਪਹਿਲਾਂ ਆਪਣੇ, ਉਦਾਂ ਦਾ। ਇਹ ਗਰਮੀ ਵਿੱਚ ਪੂਰਾ ਕੂਲ ਕੂਲ ਰਹਿਣ ਵਾਲਾ ਫੈਬਰਿਕ ਹੈ ਜੀ। ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ। ਦੇਖੋ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਪੰਜਾਹ, ਪਚਵੰਜਾ, ਤਰਵੰਜਾ ਤੱਕ ਜਿੰਨੀ ਮਰਜ਼ੀ ਤੁਸੀਂ ਸ਼ਰਟ ਦੀ ਲੈਂਥ ਬਣਾ ਸਕਦੇ ਆ ਜੀ। ਇਹਦੇ ਨਾਲ ਨੈਕ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਜੀ, ਬਹੁਤ ਪਿਆਰੀ ਪੱਟੀ ਲਗਾ ਕੇ ਨੈਕ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ ਜੀ, ਬਹੁਤ ਹੀ ਪਿਆਰੀ। ਨਾਲ ਤੁਹਾਨੂੰ ਬਾਟਮ ਮਿਲੂਗੀ ਜੀ ਕਾਟਨ ਦੀ, ਬਹੁਤ ਜ਼ਿਆਦਾ ਸੋਹਣੀ ਕਾਟਨ ਦੀ ਤਿੰਨ ਮੀਟਰ ਦੀ ਨਾਲ ਤੁਹਾਨੂੰ ਬਾਟਮ ਮਿਲੂਗੀ ਜੀ। ਉਸ ਤੋਂ ਬਾਅਦ ਜੀ ਤੁਹਾਨੂੰ ਦੁਪੱਟਾ ਬਹੁਤ ਹੀ ਡਿਜ਼ਾਈਨਰ ਕਾਟਨ ਦਾ ਮਿਲੂਗਾ ਜੀ। ਦੁਪੱਟੇ ਨੇ ਜਿਵੇਂ ਨਾ ਜੀ ਅੱਜ ਕੱਲ੍ਹ ਗਰਮੀਆਂ ਜੀ, ਪਾਰਟੀਆਂ, ਪਾਰਟੀ ਵੇਅਰ ਸੂਟ ਹੈ ਜੀ, ਬਹੁਤ ਸੋਹਣਾ। ਜਿਵੇਂ ਤੁਸੀਂ ਗਰਮੀ ਵਿੱਚ ਇਹਨੂੰ ਕਿਸੇ ਫੰਕਸ਼ਨ ਤੇ ਪਾਉਣਾ ਤਾਂ ਲੁੱਕ ਬਹੁਤ ਹੀ ਪਿਆਰੀ ਆਉਣੀ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਸੂਟ ਦੁਪੱਟਾ ਤੁਹਾਨੂੰ ਪੂਰਾ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਮਿਲੂਗਾ ਜੀ। ਚੈੱਕ ਕਰੋ ਜੀ, ਦੁਪੱਟੇ ਤੇ ਵੀ ਬਹੁਤ ਹੀ ਪਿਆਰੀ ਜੀ ਡਿਜ਼ਾਈਨਿੰਗ ਬਣਾਈ ਹੋਈ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਕੱਪੜੇ ਦੇ ਕਿਆ ਕਹਿਣਾ, ਕੋਈ ਸੂਟ ਦਾ ਕਲਰ ਨਹੀਂ ਜਾਣਾ ਜੀ। ਜਿਵੇਂ ਇਹ ਕਾਟਨ ਹੈ ਜੀ, ਕਾਟਨ ਦਾ ਕਲਰ ਦੋ ਵਾਰੀ ਆਪਾਂ ਵਾਸ਼ ਕਰੋ ਚਲੇ ਜਾਂਦਾ ਜੀ। ਬਹੁਤ ਪਿਆਰੀ ਔਰ ਬਹੁਤ ਕੁਆਲਿਟੀ ਦੀ ਕਾਟਨ ਲਾਈ ਹੋਈ ਹੈ ਜੀ, ਬੈਸਟ ਕੁਆਲਿਟੀ ਦੀ। ਸੂਟ ਦਾ ਪ੍ਰਾਈਸ ਹੈਗਾ ਜੀ ਸਤਾਰਾਂ ਸੌ ਰੁਪਈਆ। ਸਤਾਰਾਂ ਸੌ ਰੁਪਏ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਵਿਦ ਸ਼ਿਪਿੰਗ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ। ਸਿਰਫ ਤੁਸੀਂ ਆਪਣਾ ਐਡਰੈਸ ਸੈਂਡ ਕਰਨਾ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰਨਾ ਹੈ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਸੂਟ ਮਿਲੂਗਾ ਜੀ ਕਾਟਨ 'ਚ। ਇਹ ਵੀ ਤੁਹਾਨੂੰ ਗੰਗਾ ਬ੍ਰਾਂਡ ਦਾ ਬਹੁਤ ਹੀ ਪਿਆਰਾ ਜਿਹਾ ਸੂਟ ਮਿਲੂਗਾ ਜੀ ਕਾਟਨ ਵਿੱਚ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ ਜੀ। ਸੂਟ ਦੀ ਲੁੱਕ ਬਹੁਤ ਹੀ ਪਿਆਰੀ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਚੈੱਕ ਕਰੋ ਜੀ। ਪਹਿਲਾਂ ਕਾਟਨ, ਕਾਟਨ ਬਿਲਕੁਲ ਸੀ ਥਰੂ ਨਹੀਂ ਹੈਗੀ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ। ਨੈਕ ਤੇ ਤੁਹਾਨੂੰ ਬਹੁਤ ਪਿਆਰੀ ਪੱਟੀ ਮਿਲੂਗੀ ਜੀ। ਇਹਦੇ ਨਾਲ ਦੁਪੱਟਾ, ਸੌਰੀ, ਬਾਟਮ ਤੁਹਾਨੂੰ ਮਿਲੂਗੀ ਜੀ ਐਦਾਂ ਦੀ। ਚੈੱਕ ਕਰੋ ਜੀ, ਢਾਈ ਮੀਟਰ ਦੀ ਨਾਲ ਤੁਹਾਨੂੰ ਬਾਟਮ ਮਿਲੂਗੀ। ਚਾਹੇ ਇਹਦਾ ਪਲਾਜੋ ਬਣਾਓ, ਬਾਟਮ ਬਣਾਓ, ਜੋ ਤੁਹਾਡਾ ਮਨ ਕਰਦਾ ਜੀ, ਪੈਂਟ ਪਲਾਜੋ, ਸਟ੍ਰੇਟ ਸਲਵਾਰ, ਜਿੱਦਾਂ ਮਰਜ਼ੀ ਤੁਸੀਂ ਬਣਾਓ ਜੀ। ਸੂਟ ਦੁਪੱਟਾ ਦੇਖੋ ਜੀ ਕਿੰਨਾ ਪਿਆਰਾ ਐਂਡ ਖੁੱਲ੍ਹਾ ਡੁੱਲਾ। ਤੁਹਾਨੂੰ ਦੁਪੱਟਾ ਬਹੁਤ ਹੀ ਪਿਆਰਾ ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ, ਜਿਹੜਾ ਕਿ ਸੂਟ ਨੂੰ ਚਾਰ ਚੰਦ ਲਾਉਂਦਾ ਹੈ। ਦੇਖੋ ਜੀ ਦੁਪੱਟਾ, ਪੂਰਾ ਖੁੱਲਾ ਡੁੱਲਾ, ਇਹ ਨਹੀਂ ਹੈ ਵੀ ਛੋਟੂ ਜਿਹਾ ਦੁਪੱਟਾ, ਇਹ ਪੂਰਾ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਹੈ, ਉਹ ਸਾਡਾ WhatsApp number ਹੈ ਜੀ। ਉਸੇ ਨੰਬਰ ਤੇ ਤੁਸੀਂ ਮੈਸੇਜ ਕਰ ਸਕਦੇ ਆ, ਉਸੇ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਆ ਜੀ। ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਲਵੈਂਡਰ ਜਿਹਾ ਕਲਰ ਹੈ ਜੀ। ਨੈਕ ਤੇ ਐਦਾਂ ਪੱਟੀ ਲਾਈ ਹੋਈ ਜਿਵੇਂ ਔਰਗੈਂਜਾ ਦੀ ਵਰਕ ਕਰਕੇ ਨਾਲ ਪੱਟੀ ਲਾਈ ਹੋਈ ਹੈ, ਬਹੁਤ ਹੀ ਪਿਆਰੀ। ਤੁਹਾਨੂੰ ਘੇਰੇ ਤੇ ਵੀ ਐਦਾਂ ਪੱਟੀ ਮਿਲੂਗੀ। ਸੂਟ ਤੇ ਤੁਹਾਨੂੰ ਕੁਛ ਕਰਵਾਉਣ ਦੀ ਨੀਡ ਨਹੀਂ ਹੈਗੀ ਜੀ, ਘੇਰੇ ਤੇ ਵੀ ਤੁਹਾਨੂੰ ਪੱਟੀ ਮਿਲੂਗੀ ਜੀ। ਤੇ ਦੁਪੱਟਾ ਤੁਹਾਨੂੰ ਇਹਦੇ ਨਾਲ ਬਹੁਤ ਹੀ ਪਿਆਰਾ ਮਿਲੂਗਾ ਜੀ। ਪਹਿਲਾਂ ਤਾਂ ਬਾਟਮ ਚੈੱਕ ਕਰੋ ਜੀ, ਬਾਟਮ ਬਹੁਤ ਜ਼ਿਆਦਾ ਸੋਹਣੀ ਹੈ ਜੀ। ਸੀ ਥਰੂ ਕੱਪੜਾ ਨਹੀਂ ਹੈਗਾ ਬਿਲਕੁਲ ਵੀ, ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ ਬਿਲਕੁਲ ਵੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸੂਟ ਦਾ ਦੁਪੱਟੇ ਚੈੱਕ ਕਰ ਲਓ ਜੀ। ਜਿਹੜਾ ਆਪਾਂ ਕਹਿ ਦਿੰਦੇ ਆ ਮਾਰਕੀਟ 'ਚ ਵੀ ਚਾਰ ਸੌ ਦਾ ਸੂਟ ਦਿੰਦੇ ਆ ਦੁਪੱਟੇ ਵਾਲਾ, ਉਹ ਦੁਪੱਟਿਆਂ ਦਾ ਤੇ ਇਹਨਾਂ ਦੁਪੱਟਿਆਂ ਦਾ ਜੀ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਪਹਿਲਾਂ ਦੁਪੱਟੇ ਦੇਖੋ ਜੀ, ਕਿੱਡਾ ਦੁਪੱਟਾ, ਨਾਲ ਡਿਜ਼ਾਈਨਿੰਗ, ਦੋਨੋਂ ਪਾਸੇ ਤੁਹਾਨੂੰ ਪ੍ਰਿੰਟ ਸੇਮ ਮਿਲੂਗਾ। ਇਹ ਨਹੀਂ ਹੈਗਾ ਵੀ ਇੱਕ ਪਾਸੇ ਲਾਈਟ ਇੱਕ ਪਾਸੇ ਡਾਰਕ, ਜਿੱਦਾਂ ਮਰਜ਼ੀ ਤੁਸੀਂ ਸੂਟ ਲਿਓ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਤੁਹਾਨੂੰ ਪੀਕੋ ਕਰਵਾਉਣ ਦੀ ਵੀ ਨੀਡ ਨਹੀਂ ਹੈਗੀ ਜੀ। ਬਹੁਤ ਪਿਆਰੀ ਇੱਥੇ ਪੋਟਲੀ ਜਿਹੀ ਲੈਸ ਲਗਾ ਕੇ ਦੁਪੱਟੇ ਨੂੰ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਤੁਹਾਨੂੰ ਕਲਰ ਇਹ ਮਿਲ ਜੂਗਾ ਜੀ। ਕਲਰ ਚੈੱਕ ਕਰੀ ਜਾਓ ਜੀ, ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ ਉਹ ਕਲਰ ਤੁਸੀਂ ਬਾਈ ਕਰ ਸਕਦੇ ਆ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਦੇਖੋ ਜੀ, ਨੈਕ ਤੇ ਵੀ ਤੁਹਾਨੂੰ ਬਹੁਤ ਸੋਹਣੀ ਡਿਜ਼ਾਈਨਿੰਗ ਮਿਲ ਜਾਣੀ ਤੇ ਤੁਹਾਨੂੰ ਘੇਰੇ ਤੇ ਵੀ ਪੱਟੀ ਮਿਲ ਜਾਣੀ ਬਹੁਤ ਹੀ ਪਿਆਰੀ, ਤੇ ਤੁਹਾਨੂੰ ਐਦਾਂ ਦੀ ਤੁਹਾਨੂੰ ਬਾਟਮ ਮਿਲੂਗੀ ਬਹੁਤ ਸੋਹਣੀ ਲਾਈਨਾਂ ਵਾਲੀ, ਜਿਹੜੀ ਕਿ ਤਿੰਨ ਮੀਟਰ ਦੀ ਆ। ਕੋਈ ਵੀ ਇਹਦੇ ਵਿੱਚ ਇਹ ਨਹੀਂ ਹੈ ਵੀ ਲਾਈਨ ਬਾਟਮ ਤੁਹਾਡੀ ਹਲਕੀ ਬਣੂਗੀ। ਦੁਪੱਟਾ ਵੀ ਬਹੁਤ ਸੋਹਣਾ ਤੁਹਾਨੂੰ ਢਾਈ ਮੀਟਰ ਦਾ ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਇੰਨੀ ਪਿਆਰੀ ਦੁਪੱਟੇ ਦੀ ਡਿਜ਼ਾਈਨਿੰਗ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਦਾ ਕਲਰ ਹੈ। ਜਿਹੜਾ ਕਲਰ ਤੁਹਾਨੂੰ ਦਿਖ ਰਿਹਾ ਜੀ ਸੇਮ ਕਲਰ ਹੁੰਦੇ ਆ, ਇੱਕੀ ਵੀਹ ਇੱਕੀ ਦਾ ਫਰਕ ਹੁੰਦਾ, ਜਾਣੀ ਕਿ ਇੱਕ ਅੱਧੇ ਪੁਆਇੰਟ ਦਾ, ਲੇਕਿਨ ਜ਼ਿਆਦਾ ਨਹੀਂ ਹੁੰਦਾ। ਦੁਪੱਟੇ ਤੇ ਬਹੁਤ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਦੁਪੱਟੇ ਦੀ ਲੁੱਕ ਦੇਖੋ, ਮੈਂ ਤੁਹਾਨੂੰ ਚੰਗੀ ਤਰ੍ਹਾਂ ਚੈੱਕ ਕਰਾਉਣੀ ਹੈ ਜੀ। ਬਹੁਤ ਹੀ ਪਿਆਰੀ ਦੁਪੱਟੇ ਦੀ ਲੁੱਕ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਇਹ ਸੂਟਾਂ ਦੀ ਤੁਲਨਾ ਤੁਸੀਂ ਇਹ ਨਾ ਕਰਿਓ ਚਾਰ ਸੌ ਦਾ, ਪੰਜ ਸੌ ਦਾ। ਇਹ ਸੂਟਾਂ ਦੀ ਲੁੱਕ ਐਦਾਂ ਦੀ ਹੈ ਨਾ, ਤੁਸੀਂ ਜਿੱਦਾਂ ਮਰਜ਼ੀ ਦੋ ਗਰਮੀਆਂ ਇਹਨਾਂ ਸੂਟਾਂ ਨੂੰ ਹੰਢਾਇਓ, ਸੂਟਾਂ ਨੂੰ ਕੁਛ ਵੀ ਨਹੀਂ ਹੋਣਾ, ਇਹਨਾਂ ਨੂੰ ਕਲਰ ਨਹੀਂ ਜਾਣੇ। ਵਧੀਆ ਬ੍ਰਾਂਡ ਦੀ ਕਾਟਨ ਹੈ ਜੀ। ਉਸ ਤੋਂ ਬਾਅਦ ਜੀ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜੂਗਾ ਜੀ।
ਥੋੜਾ ਜਿਹਾ ਇਹ ਉਹ ਸੀਗਾ ਹੋਰ ਸ਼ੇਡ, ਕਾਫੀ ਸ਼ੇਡ ਜਿਹਾ, ਇਹ ਸੀਗਾ ਥੋੜਾ ਅਲੱਗ ਜਿਹਾ ਸ਼ੇਡ ਆ। ਦੇਖੋ ਕਿੰਨਾ ਪਿਆਰਾ, ਸਾਰੇ ਕਲਰ ਇਹ ਬਹੁਤ ਪਿਆਰੇ ਆ। ਜਿਹੜੇ ਕਲਰ ਦੀ ਤੁਹਾਨੂੰ ਨੀਡ ਹੈ ਜੀ, ਨਾਲ ਦੀ ਨਾਲ ਸੂਟ ਚੱਕ ਲਿਓ ਜੀ। ਬਹੁਤ ਹੀ ਜ਼ਿਆਦਾ ਸੋਹਣੇ, ਨੈਕ ਤੇ ਬਹੁਤ ਪਿਆਰੀ ਡਿਜ਼ਾਈਨਿੰਗ ਦਿੱਤੀ ਵੀ ਹੈ ਜੀ। ਪਹਿਲਾਂ ਤਾਂ ਤੁਸੀਂ ਘੇਰੇ ਦੀ ਲੈਸ ਚੈੱਕ ਕਰੋ ਜੀ, ਬਹੁਤ ਸੋਹਣੀ, ਦੇਖੋ ਕਿੰਨੀ ਪਿਆਰੀ ਲੈਸ ਦਿੱਤੀ ਵੀ ਆ। ਆਪਾਂ ਮਾਰਕੀਟ ਵਿੱਚ ਐਵੇਂ ਦੀ ਲੈਸ ਬਾਏ ਕਰਦੇ ਹਾਂ ਜੀ, ਸੱਠ ਸੱਤਰ ਰੁਪਏ ਮੀਟਰ ਲੈਸ ਆਉਂਦੀ ਹੈ ਜੀ, ਕਿਉਂਕਿ ਸਾਡਾ ਬੁਟੀਕ ਹੈ, ਆਲਮੋਸਟ ਅਸੀਂ ਇਹ ਚੀਜ਼ਾਂ ਲਿਆਉਂਦੇ ਹੀ ਰਹਿੰਦੇ ਹਾਂ, ਹਨਾ। ਉਹ ਤੋਂ ਬਾਅਦ ਜੀ ਤੁਸੀਂ ਬਾਟਮ ਚੈੱਕ ਕਰੋ ਜੀ, ਕਿੰਨੀ ਪਿਆਰੀ ਆ। ਬਾਟਮ ਦੇ ਤਾਂ ਕਿਆ ਕਹਿਣੇ ਜੀ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ, ਤੁਸੀਂ ਰੱਜ ਕੇ ਸੂਟ ਨੂੰ ਹੰਢਾਉਂਗੇ ਜੀ, ਰੱਜ ਕੇ। ਉਸ ਤੋਂ ਬਾਅਦ ਦੁਪੱਟਾ ਚੈੱਕ ਕਰੋ ਜੀ, ਪੂਰਾ ਤੁਹਾਨੂੰ ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਮਿਲੂਗਾ ਜੀ। ਦੁਪੱਟੇ ਦੀ ਤੁਸੀਂ ਲੁੱਕ ਚੈੱਕ ਕਰਿਓ ਮਾੜੀ ਜੀ ਪੂਰੇ ਦੀ, ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕਰੀ ਆ ਵੀਡੀਓ 'ਚ ਵੀ ਤੁਹਾਨੂੰ ਚੰਗੀ ਤਰ੍ਹਾਂ ਸੂਟ ਸਮਝ 'ਚ ਆ ਜਾਵੇ ਜੀ। ਦੁਪੱਟਾ ਦੇਖੋ ਜੀ ਢਾਈ ਮੀਟਰ ਦਾ, ਜਿੰਨੀ ਮਰਜ਼ੀ ਕੋਈ ਮੇਰੀ ਭੈਣ ਲੰਬੀ ਆ, ਹੈਲਥੀ ਆ, ਸੂਟ ਤੁਹਾਡਾ ਪੂਰਾ ਫੁੱਲ ਬਣੂਗਾ ਜੀ। ਗਾਰੰਟੀ ਆ ਸੂਟ ਦੀ, ਟੈਨਸ਼ਨ ਫ੍ਰੀ ਹੋ ਕੇ ਆਰਡਰ ਕਰ ਦਿਓ ਨਾਲ ਦੀ ਨਾਲ। ਬਹੁਤ ਹੀ ਪਿਆਰੇ ਪਿਆਰੇ ਜੀ ਸੂਟ ਹੈ ਜੀ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ। ਜਿਸ ਮੇਰੀ ਭੈਣ ਨੂੰ ਕਿਸੇ ਸੂਟ ਦਾ ਨਾ ਪਤਾ ਲੱਗੇ ਤਾਂ ਤੁਸੀਂ ਪੁੱਛ ਸਕਦੇ ਆ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਕੋਈ ਵੀ ਰਹਿ ਨਾ ਜਾਵੇ ਜੀ। ਬਿਲਕੁਲ ਸੀ ਥਰੂ ਕੱਪੜਾ ਨਹੀਂ, ਲਾਈਨਿੰਗ ਦੀ ਕੋਈ ਨੀਡ ਨਹੀਂ ਜੀ। ਚੈੱਕ ਕਰੋ ਸੂਟ ਜੀ, ਬਹੁਤ ਪਿਆਰੀ ਨੈਕ ਤੇ ਡਿਜ਼ਾਈਨਿੰਗ ਦਿੱਤੀ ਵੀ ਹੈ ਜੀ ਪੂਰੀ, ਤੁਹਾਨੂੰ ਇੰਨੀ ਸੋਹਣੀਆਂ ਟੇਢੀਆਂ ਲਾਈਨਾਂ ਬਣੀਆਂ ਮੈਂ, ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹ ਸੂਟ ਵੇਅਰ ਕਰੇ ਦੀ ਜੀ। ਉਸ ਤੋਂ ਬਾਅਦ ਬਾਟਮ ਵੀ ਪਲੇਨ ਨਹੀਂ ਹੈਗੀ, ਬਾਟਮ ਚੈੱਕ ਕਰੋ ਜੀ, ਕਿੰਨੀ ਡਿਜ਼ਾਈਨਰ ਨਾਲ ਬਾਟਮ ਦਿੱਤੀ ਵੀ ਹੈ ਜੀ। ਨਾਲ ਤੁਹਾਨੂੰ ਕਾਟਨ ਦਾ ਹੀ ਢਾਈ ਮੀਟਰ ਦਾ ਦੁਪੱਟਾ ਮਿਲੂਗਾ ਜੀ। ਜਿਹੀ ਜੀ ਗਰਮੀ ਹੈ ਜੀ, ਦੇਖੋ ਆਪਾਂ ਐਦਾਂ ਦੇ ਸੂਟ ਵੇਅਰ ਕਰਦੇ ਆ ਨਾ, ਬਹੁਤ ਸੋਹਣੀ ਲੁੱਕ ਆਉਂਦੀ ਹੈ। ਦੇਖੋ ਜੀ, ਇਹਦਾ ਪੈਂਟ ਪਲਾਜੋ ਬਣਾ ਸਕਦੇ ਆ। ਜੇ ਤੁਸੀਂ ਸਟਿਚਿੰਗ ਵੀ ਕਰਾਉਣਾ ਚਾਹੁੰਦੇ ਹੋ ਤਾਂ ਸਾਤੋਂ ਸਟਿਚਿੰਗ ਵੀ ਕਰਵਾ ਸਕਦੇ ਆ। ਆਪਣਾ ਸੂਟ ਪਸੰਦ ਕਰਕੇ ਤੁਸੀਂ ਆਪਣਾ ਨਾਪ ਸੈਂਡ ਕਰ ਦਿਓ, ਸੂਟ ਸਟਿਚ ਹੋ ਕੇ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਬਹੁਤ ਹੀ ਸੌਫਟ ਕਾਟਨ ਹੈ ਦੁਪੱਟੇ ਦੀ। ਦੇਖੋ ਇਹ ਨਹੀਂ ਹੈ ਵੀ ਦੁਪੱਟਾ ਬਹੁਤ ਜ਼ਿਆਦਾ ਹਾਰਡ, ਬਹੁਤ ਕਾਟਨ ਲਾਈਟ weight suit ਹੈ ਜੀ। ਇੰਨਾ ਸੋਹਣਾ ਦੁਪੱਟਾ, ਕਲਰ ਕੰਟਰਾਸਟ ਦੇ ਤਾਂ ਕਿਆ ਕਹਿਣੇ, ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਆ। ਮੇਰੀਆਂ ਭੈਣਾਂ ਦੀ ਬਹੁਤ ਡਿਮਾਂਡ ਸੀ ਕਿ ਇਦਾਂ ਦੇ ਕਾਟਨ ਦੇ ਸੂਟ ਜਿਹੜੇ ਅਸੀਂ ਫੰਕਸ਼ਨਾਂ ਤੇ ਵੇਅਰ ਕਰ ਸਕੀਏ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਤੁਹਾਨੂੰ ਸ਼ਰਟ ਮਿਲੂਗੀ ਜੀ। ਕਰੀਮ ਕਲਰ ਸੂਟ ਹੈ ਜੀ, ਕਰੀਮ ਕਲਰ। ਕਈ ਮੇਰੀਆਂ ਭੈਣਾਂ ਦੀ ਖੁਆਇਸ਼ ਹੁੰਦੀ ਹੈ ਵੀ ਅਸੀਂ ਲਾਈਟ ਸੂਟ ਗਰਮੀ 'ਚ ਬਹੁਤ ਹੀ ਪਿਆਰਾ ਹੈ। ਪਹਿਲਾਂ ਤਾਂ ਇਹਦੇ ਨੈਕ ਦੀ ਡਿਜ਼ਾਈਨਿੰਗ ਚੈੱਕ ਕਰੋ ਜੀ, ਕੁਛ ਵੀ ਤੁਹਾਨੂੰ ਸੂਟ ਤੇ ਕਰਵਾਉਣ ਦੀ ਨੀਡ ਨਹੀਂ ਹੈਗੀ ਜੀ। ਘੇਰੇ ਤੇ ਤੁਹਾਨੂੰ ਬਹੁਤ ਹੀ ਪਿਆਰੀ ਪੱਟੀ ਮਿਲੂਗੀ ਜੀ, ਦੇਖੋ ਬਹੁਤ ਸੋਹਣੀ ਪੱਟੀ ਬਣੀ ਵੀ ਆ, ਫਲਾਵਰ ਬਹੁਤ ਪਿਆਰੇ ਆ ਜੀ। ਉਸ ਤੋਂ ਬਾਅਦ ਇਹਦੇ ਨਾਲ ਮਿਲੂਗੀ ਤੁਹਾਨੂੰ ਕਰੀਮ ਕਲਰ ਰੰਗ ਦੀ ਬਾਟਮ ਜੀ।
ਕਰੀਮ ਕਲਰ ਰੰਗ ਦੀ ਤੁਹਾਨੂੰ ਬਾਟਮ ਮਿਲੂਗੀ ਜੀ, ਬਹੁਤ ਜ਼ਿਆਦਾ ਸੋਹਣੀ ਬਾਟਮ ਮਿਲੂਗੀ ਜੀ ਤੁਹਾਨੂੰ ਤਿੰਨ ਮੀਟਰ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਅਗਲਾ ਚੈੱਕ ਕਰੋ ਜੀ ਦੁਪੱਟਾ। ਇਹ ਤੁਹਾਨੂੰ ਮਲ ਕਾਟਨ ਦਾ ਦੁਪੱਟਾ ਮਿਲੂਗਾ। ਦੁਪੱਟੇ ਨੇ ਸੂਟ ਨੂੰ ਚਾਰ ਚੰਦ ਲਾਏ ਪਏ ਆ। ਦੇਖੋ ਜੀ, ਸਾਰੇ ਦੁਪੱਟੇ ਤੇ ਤੁਹਾਨੂੰ ਕੱਟ ਵਰਕ ਮਿਲੂਗਾ ਜੀ, ਬਹੁਤ ਸੋਹਣਾ। ਸਾਰੇ ਦੁਪੱਟੇ ਤੇ ਤੁਹਾਨੂੰ ਕੱਟ ਵਰਕ ਮਿਲੂਗਾ। ਢਾਈ ਮੀਟਰ ਦਾ ਤੁਹਾਨੂੰ ਬਹੁਤ ਪਿਆਰਾ ਡਿਜ਼ਾਈਨਰ ਦੁਪੱਟਾ ਮਿਲੂਗਾ ਜੀ। ਸਾਰੇ ਦੁਪੱਟੇ ਵਿੱਚ ਤੁਹਾਨੂੰ ਬੂਟੀ ਮਿਲੂਗੀ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਤੇ ਤੁਸੀਂ ਸੂਟ ਦੀ ਜਾਣਕਾਰੀ ਲੈ ਸਕਦੇ ਆ, ਸਾਤੋਂ ਸੂਟ ਬਾਰੇ ਪੁੱਛ ਸਕਦੇ ਆ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਸੂਟ ਦਾ ਪ੍ਰਾਈਸ ਹੈਗਾ ਜੀ ਸਤਾਰਾਂ ਸੌ ਰੁਪਿਆ, ਸਤਾਰਾਂ ਸੌ ਰੁਪਿਆ ਸੂਟ ਦਾ ਪ੍ਰਾਈਸ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ। ਜਿਨ੍ਹਾਂ ਦੇ ਅਸੀਂ ਰੇਟ ਨਹੀਂ ਮੈਂਸ਼ਨ ਕਰੇ, ਉਹ ਤੁਸੀਂ ਰੇਟ ਕਾਲ ਕਰਕੇ, ਮੈਸੇਜ ਕਰਕੇ ਪੁੱਛ ਸਕਦੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਕਾਟਨ ਦਾ। ਪਹਿਲਾਂ ਤਾਂ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ। ਇਹ ਹੈਂਡ ਵਰਕ ਹੋਇਆ ਹੋਇਆ ਜੀ ਸਾਰਾ ਨੈਕ ਤੇ। ਨੈਕ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ, ਬਹੁਤ ਜ਼ਿਆਦਾ ਪਿਆਰਾ, ਹਨਾ? ਹੈਂਡ ਵਰਕ ਮਿਲੂਗਾ ਬਹੁਤ ਸੋਹਣਾ। ਤੁਸੀਂ ਕਿਤੇ ਵੀ ਬੈਠੇ ਆ ਜੀ, ਕਿਸੇ ਏਰੀਏ 'ਚ ਵੀ ਬੈਠੇ ਆ, ਤੁਸੀਂ ਆਪਣਾ ਸਿਰਫ ਸਾਨੂੰ ਐਡਰੈਸ ਸੈਂਡ ਕਰਨਾ ਹੈ ਤੇ ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰਨਾ ਹੈ। ਐਡਰੈਸ ਬਿਲਕੁਲ ਸਹੀ ਦੇਣਾ ਜੀ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਸੂਟ ਦੀ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਪਿਆਰੀ ਹੈ ਜੀ। ਉਸ ਤੋਂ ਬਾਅਦ ਇਹ ਪਿਓਰ ਕਾਟਨ ਦਾ ਸੂਟ ਹੈ ਜੀ, ਪਿਓਰ ਕਾਟਨ ਦਾ, ਬ੍ਰਾਂਡ ਦੀ ਕਾਟਨ ਹੈ ਜੀ। ਨਾਲ ਲਾਈ ਹੋਈ ਹੈ ਇਹਦੇ ਬਹੁਤ ਹੀ ਪਿਆਰੀ ਫਰੋਜੀ ਕਲਰ ਦੀ ਬਾਟਮ। ਬਾਟਮ ਚੈੱਕ ਕਰੋ ਜੀ, ਬਹੁਤ ਸੋਹਣੀ ਨਾਲ ਬਾਟਮ ਲੱਗੀ ਹੋਈ ਆ। ਨਾਲ ਲੱਗਿਆ ਹੋਇਆ ਇਹਦੇ ਦੁਪੱਟਾ ਮਲ ਕਾਟਨ ਦਾ ਪੂਰਾ ਢਾਈ ਮੀਟਰ ਦਾ। ਦੁਪੱਟਾ ਚੈੱਕ ਕਰੋ ਜੀ ਤੁਸੀਂ, ਮਾੜਾ ਜਿਹਾ ਦੁਪੱਟੇ ਨੂੰ ਜ਼ਰੂਰ ਗੌਰ ਕਰਿਓ ਜੀ। ਬਹੁਤ ਪਿਆਰੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਸਾਰੇ ਦੁਪੱਟੇ ਤੇ। ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ। ਢਾਈ ਮੀਟਰ ਦਾ ਦੁਪੱਟਾ ਤੇ ਲੈਸ ਦੀ ਫਿਨਿਸ਼ਿੰਗ। ਉੱਤੋਂ ਤੁਹਾਨੂੰ ਘੇਰੇ ਤੇ ਵੀ ਕੁਝ ਕਰਵਾਉਣ ਦੀ ਲੋੜ ਨਹੀਂ, ਆਲਮੋਸਟ ਉਹਨਾਂ ਨੇ ਪਹਿਲਾਂ ਹੀ ਅਸੀਂ ਲੈਸ ਦੀ ਫਿਨਿਸ਼ਿੰਗ ਦੇ ਦਿੱਤੀ ਜੀ। ਸੂਟ ਦਾ ਪ੍ਰਾਈਸ ਹੈਗਾ ਹੈ ਜੀ ਉੱਨੀ ਸੌ ਰੁਪਿਆ। ਉੱਨੀ ਸੌ ਰੁਪਏ ਵਿੱਚ ਘਰ ਬੈਠਿਆਂ ਨੂੰ ਤੁਹਾਨੂੰ ਇੰਨਾ ਪਿਆਰਾ ਜਿਹਾ ਸੂਟ ਮਿਲ ਜਾਣਾ ਜੀ, ਚੈੱਕ ਕਰੋ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਸੂਟ ਮਿਲੂਗਾ ਜੀ। ਜਾਮ ਕਾਟਨ ਦੀ ਸ਼ਰਟ ਹੈ, ਬਹੁਤ ਹੀ ਪਿਆਰੀ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਨੈਕ ਤੇ ਸਾਰੇ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ ਜੀ, ਘੇਰੇ ਤੇ ਸਮੋਸਾ ਲੈਸ ਲੱਗੀ ਵੀ ਆ, ਬਹੁਤ ਹੀ ਪਿਆਰੀ ਜੀ। ਢਾਈ ਮੀਟਰ ਸ਼ਰਟ ਦੀ ਕੱਟ ਹੈ ਜੀ ਰਿਓਨ ਦੀ, ਨਾਲ ਇਹਦੇ ਤਿੰਨ ਮੀਟਰ ਦੀ ਬਾਟਮ ਲਗਾਈ ਹੋਈ ਹੈ ਜੀ। ਰਿਓਨ ਫੈਬਰਿਕ ਹੈ, ਕਲਰ ਬਹੁਤ ਹੀ ਪਿਆਰਾ ਹੈ, ਬਹੁਤ ਸੋਹਣਾ। ਤੁਸੀਂ ਇਹ ਸੂਟ ਫੰਕਸ਼ਨ ਤੇ ਪਾਉਂਗੇ ਨਾ, ਬਹੁਤ ਜ਼ਿਆਦਾ ਸੋਹਣਾ ਲੱਗੂਗਾ ਜੀ। ਦੁਪੱਟਾ ਇਹਦੇ ਨਾਲ ਹੈਗਾ ਹੈ ਜੀ ਮਸਲੀਨ ਦਾ, ਮਸਲੀਨ ਦਾ ਬਹੁਤ ਹੀ ਕਾਟਨ ਮਸਲੀਨ ਦਾ ਨਾਲ ਇਹਦੇ ਦੁਪੱਟਾ ਹੈ। ਦੁਪੱਟੇ ਤੇ ਬਹੁਤ ਸੋਹਣੀ ਸ਼ਰਟ ਨਾਲ ਦੀ ਪੱਟੀ ਲਗਾਈ ਹੋਈ ਹੈ ਜੀ, ਚੈੱਕ ਕਰੋ ਜੀ। ਬਹੁਤ ਸੋਹਣੀ ਸ਼ਰਟ ਨਾਲ ਦੀ ਤੁਹਾਨੂੰ ਪੱਟੀ ਮਿਲੂਗੀ, ਬਹੁਤ ਹੀ ਪਿਆਰੀ। ਸੂਟ ਦੀ ਲੁੱਕ ਬਹੁਤ ਪਿਆਰੀ ਆਉਣੀ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਨਾਲ ਦੀ ਨਾਲ ਉਹਦੀਆਂ ਪਿੱਕਾਂ ਭੇਜੀ ਜਾਓ ਜੀ।
ਨੰਬਰ ਤੇ ਪਿੱਕਾਂ ਭੇਜੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਬੁੱਕ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਊਗਾ ਜੀ। ਕਲਰ ਦਾ ਕੋਈ ਫਰਕ ਨਹੀਂ ਹੁੰਦਾ ਜੀ, ਉੱਨੀ ਵੀਹ ਦਾ ਫਰਕ ਹੋ ਸਕਦਾ ਕਿਉਂਕਿ ਕੈਮਰੇ ਕਈ ਵਾਰ ਫੋਨ 'ਚ ਪਿੱਕ ਦਾ, ਪਰ ਕਲਰ ਤੁਹਾਡੇ ਤੱਕ ਸੇਮ ਹੀ ਪਹੁੰਚੂਗਾ ਜੀ, ਸੇਮ ਫੈਬਰਿਕ ਪਹੁੰਚੂਗਾ ਜੀ। ਇਹ ਨਹੀਂ ਹੈ ਤੁਹਾਨੂੰ ਸੂਟ ਦਿਖਾਇਆ ਕੁਝ ਹੋਰ ਜਾਊਗਾ, ਭੇਜਿਆ ਕੁਝ ਹੋਰ ਜਾਊਗਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬੈਕ ਤੇ ਵੀ ਤੁਹਾਨੂੰ ਉਦਾਂ ਹੀ ਪ੍ਰਿੰਟਿੰਗ ਮਿਲੂਗੀ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਲੂ ਕਲਰ ਦਾ ਬਹੁਤ ਸੋਹਣਾ ਸੂਟ ਹੈ ਜੀ। ਪਹਿਲਾਂ ਤਾਂ ਸ਼ਰਟ ਚੈੱਕ ਕਰੋ ਜੀ, ਖਾਦੀ ਕਾਟਨ ਦਾ ਸੂਟ ਹੈ ਜੀ, ਜਿਹਨੂੰ ਖੱਦਰ ਕਹਿੰਦੇ ਆ ਆਪਾਂ, ਉਹ ਉਹ ਫੈਬਰਿਕ ਹੈ ਜੀ ਸੂਟ ਦਾ, ਬਹੁਤ ਪਿਆਰਾ। ਨੈਕ ਤੇ ਬਹੁਤ ਸੋਹਣੀ ਜੀ ਪੱਟੀ ਲਗਾ ਕੇ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਉਸ ਤੋਂ ਬਾਅਦ ਜੀ ਇਹਦੀ ਬਾਟਮ ਚੈੱਕ ਕਰੋ ਜੀ, ਬਲੂ ਕਲਰ ਦੀ ਬਹੁਤ ਜ਼ਿਆਦਾ ਸੋਹਣੀ ਨਾਲ ਬਾਟਮ ਲਾਈ ਵੀ ਉਹਨਾਂ ਨੇ। ਬਹੁਤ ਹੀ ਪਿਆਰਾ ਸੂਟ ਦੀ ਲੁੱਕ ਬਣ ਕੇ ਆਉਣੀ ਹੈ, ਜਿਵੇਂ ਗਰਮੀ ਹੈ ਜੀ, ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਉਸ ਤੋਂ ਬਾਅਦ ਜੀ ਦੁਪੱਟੇ ਦੇ ਕਿਆ ਕਹਿਣੇ, ਤੁਸੀਂ ਦੁਪੱਟਾ ਚੈੱਕ ਕਰੋ ਜੀ ਕਿੰਨਾ ਪਿਆਰਾ ਹੈ। ਕੋਈ ਦੁਪੱਟੇ ਦਾ ਰੰਗ ਨਹੀਂ ਜਾਣਾ ਜੀ, ਇਹ ਅਸੀਂ ਗਾਰੰਟੀ ਦਿੰਦੇ ਹਾਂ। ਬਹੁਤ ਹੀ ਪਿਆਰਾ ਤੁਹਾਨੂੰ ਢਾਈ ਮੀਟਰ ਦਾ ਨਾਲ ਦੁਪੱਟਾ ਮਿਲੂਗਾ ਜੀ, ਢਾਈ ਮੀਟਰ ਦਾ ਬਹੁਤ ਜ਼ਿਆਦਾ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ। ਤੁਸੀਂ ਸੂਟ ਦੀ ਗ੍ਰੇਸ ਇੱਕ ਵਾਰ ਜ਼ਰੂਰ ਚੈੱਕ ਕਰ ਲਿਓ ਜੀ। ਸੂਟ ਤੁਹਾਨੂੰ ਗ੍ਰੇਸ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ, ਬਹੁਤ ਸੋਹਣੀ ਸੂਟ ਦੀ ਗ੍ਰੇਸ ਹੈ ਜੀ। ਮੈਂ ਤੁਹਾਨੂੰ ਦੁਪੱਟਾ ਚੰਗੀ ਤਰ੍ਹਾਂ ਚੈੱਕ ਕਰਾਉਣੀ ਹੈ ਜੀ। ਦੇਖੋ ਦੁਪੱਟੇ ਦੀ ਲੁੱਕ ਜੀ, ਤੁਹਾਨੂੰ ਖੁਦ ਨੂੰ ਪਤਾ ਲੱਗ ਜਾਣਾ ਜੀ ਵੀ ਢਾਈ ਮੀਟਰ ਦਾ ਦੁਪੱਟਾ ਹੈ, ਐਡਾ ਲੰਬਾ ਚੌੜਾ ਤੁਹਾਨੂੰ ਦੁਪੱਟਾ ਮਿਲੂਗਾ। ਕਿਉਂਕਿ ਦੁਪੱਟੇ ਦੀ ਲੁੱਕ ਵਧੀਆ ਹੋਵੇ ਨਾ, ਆਲਮੋਸਟ ਸੂਟ ਬਹੁਤ ਪਿਆਰਾ ਲੱਗਦਾ ਪਾਇਆ ਵਾ। ਜੇ ਇਹਦੇ ਨਾਲ ਤੁਹਾਨੂੰ ਦੁਪੱਟਾ ਛੋਟੂ ਜਿਹਾ ਲਿਆ ਵਾ ਹੋਵੇ ਤਾਂ ਸੂਟ ਸੋਹਣਾ ਨਹੀਂ ਲੱਗਣਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਸੂਟ ਮਿਲੂਗਾ ਜੀ। ਸੂਟ ਦਾ ਪ੍ਰਾਈਸ ਹੈਗਾ ਹੈ ਜੀ ਉੱਨੀ ਸੌ ਰੁਪਈਆ, ਉੱਨੀ ਸੌ ਰੁਪਈਆ ਸੂਟ ਦਾ ਪ੍ਰਾਈਸ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਸੂਟ ਮਿਲੂਗਾ ਜੀ। ਸੂਟ ਬਹੁਤ ਜ਼ਿਆਦਾ ਸੋਹਣਾ ਹੈ ਜੀ। ਸਕਰੀਨ ਤੇ ਜਿਹੜਾ ਤੁਹਾਨੂੰ ਨੰਬਰ ਸ਼ੋ ਹੋ ਰਿਹਾ ਜੀ, ਉਹਦੇ ਤੇ ਨਾਲ ਦੀ ਨਾਲ ਪਿੱਕਾਂ ਸੈਂਡ ਕਰ ਦਿਓ ਜੀ, ਨਾਲ ਦੀ ਨਾਲ। ਬਲੈਕ ਕਲਰ ਦਾ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਨੈਕ ਤੇ ਬਹੁਤ ਸੋਹਣੀ ਪੱਟੀ ਦਿੱਤੀ ਵੀ ਹੈ ਜੀ, ਇੱਕ ਕਲੀਆਂ ਤੇ ਵੀ ਤੁਹਾਨੂੰ ਪੱਟੀ ਮਿਲੂਗੀ, ਬਹੁਤ ਹੀ ਪਿਆਰੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਉਸ ਤੋਂ ਬਾਅਦ ਜੀ ਇਹਦੀ ਬਾਟਮ ਹੈਗੀ ਆ ਬਲੈਕ ਲਾਈਨਾਂ ਵਾਲੀ, ਬਹੁਤ ਸੋਹਣੀ ਬਲੈਕ ਲਾਈਨਾਂ ਵਾਲੀ ਨਾਲ ਇਹਦੇ ਬਾਟਮ ਮਿਲੂਗੀ ਤੁਹਾਨੂੰ ਤਿੰਨ ਮੀਟਰ ਦੀ ਜੀ। ਦੁਪੱਟਾ ਤੁਹਾਨੂੰ ਮਿਲੂਗਾ ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਇਹ ਦੁਪੱਟਾ ਤੁਸੀਂ ਜਿੱਦਾਂ ਮਰਜ਼ੀ ਆਪਣੇ ਹੋਰ ਬਲੈਕ ਸੂਟ ਨਾਲ, ਪਲੇਨ ਸੂਟ ਨਾਲ ਲੈ ਸਕਦੇ ਆ ਜੀ। ਦੁਪੱਟੇ ਦੀ ਫਿਨਿਸ਼ਿੰਗ ਦੇਖੋ ਜੀ, ਲੈਸ ਦੀ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ, ਬਹੁਤ ਹੀ ਪਿਆਰੀ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਆ। ਚੈੱਕ ਕਰੋ ਜੀ ਦੁਪੱਟੇ ਦੀ, ਸਾਰੇ ਦੁਪੱਟੇ ਵਿੱਚ ਤੁਹਾਨੂੰ ਵਰਕ ਮਿਲੂਗਾ ਜੀ। ਸਾਰੇ ਦੁਪੱਟੇ ਵਿੱਚ ਦੇਖੋ, ਇਹ ਲੈਸ ਦੀ ਫਿਨਿਸ਼ਿੰਗ ਦੇ ਕੇ ਸਾਰੇ ਵਿੱਚ ਤੁਹਾਨੂੰ ਵਰਕ ਮਿਲੂਗਾ ਵਿਦ ਪ੍ਰਿੰਟਿੰਗ ਜੀ। ਢਾਈ ਮੀਟਰ ਦਾ ਨਾਲ ਤੁਹਾਨੂੰ ਦੁਪੱਟਾ ਦਿੱਤਾ ਜਾਊਗਾ ਜੀ। ਸੂਟ ਪਸੰਦ ਕਰੋ ਤੇ ਨਾਲ ਦੀ ਨਾਲ ਪਿੱਕਾਂ ਭੇਜੋ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਵਧੀਆ ਬ੍ਰਾਂਡ ਦੇ ਸੂਟ ਹੈ ਸਾਰੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਇਹ ਤੁਹਾਨੂੰ ਜੀ ਪ੍ਰਿੰਟ ਸੂਟ ਮਿਲੂਗਾ ਜੀ। ਪ੍ਰਿੰਟ ਸੂਟ ਹੈ, ਪ੍ਰਿੰਟ ਸੂਟ ਤੇ ਅਸੀਂ ਵਰਕ ਕਰਵਾਇਆ। ਕਸਟਮਰਾਂ ਨੇ ਬਹੁਤ ਸੀਗਾ ਵੀ ਸਾਨੂੰ ਪ੍ਰਿੰਟ ਸੂਟ ਤੇ ਥੋੜਾ ਵਰਕ ਚਾਹੀਦਾ। ਜੇ ਤੁਸੀਂ ਇਹ ਸੂਟ ਸਾਤੋਂ ਬਾਏ ਕਰਨਾ ਚਾਹੁੰਦੇ ਆ ਤਾਂ ਤੁਹਾਨੂੰ ਵਿਦ ਦੁਪੱਟਾ ਵੀ ਦੇ ਦੂੰਗੇ ਡਾਈ ਕਰਾ ਕੇ। ਤੁਸੀਂ ਰੇਟ ਇੱਕ ਵਾਰ ਸਾਤੋਂ ਕਨਫਰਮ ਕਰ ਲਿਓ। ਘੇਰੇ ਤੇ ਵਰਕ ਹੋਇਆ ਹੋਇਆ ਜੀ, ਬਹੁਤ ਹੀ ਪਿਆਰੀ ਨਾਲ ਗੀਜ਼ਾ ਕਾਟਨ ਲਾਈ ਹੋਈ ਹੈ ਜੀ। ਕਾਟਨ ਸੀ ਥਰੂ ਨਹੀਂ ਹੈਗੀ, ਬਹੁਤ ਵਧੀਆ ਬ੍ਰਾਂਡ ਦੀ ਕਾਟਨ ਲਗਾ ਕੇ ਲੈਸ ਦੀ ਫਿਨਿਸ਼ਿੰਗ ਦੇ ਕੇ ਪੰਜ ਮੀਟਰ ਸੂਟ ਦੀ ਕੱਟ ਹੈ ਜੀ, ਪੰਜ ਮੀਟਰ ਦੀ। ਬਹੁਤ ਹੀ ਪਿਆਰਾ ਜਿਹਾ ਸੂਟ, ਤੁਹਾਨੂੰ ਬਕਾਇਦਾ ਪ੍ਰਿੰਟ ਮੋਰ ਮੋਹਰ ਲੱਗੀ ਵੀ ਮਿਲੂਗੀ ਜੀ ਕਿਹੜੇ ਬ੍ਰਾਂਡ ਦਾ ਸੂਟ ਹੈ। ਪੰਜ ਮੀਟਰ ਦੀ ਕੱਟ ਹੈ। ਜੇ ਤੁਸੀਂ ਸੂਟ ਇਹ ਬਾਏ ਕਰਨਾ ਚਾਹੁੰਦੇ ਆ ਤਾਂ ਵਿਦ ਦੁਪੱਟਾ ਵੀ ਕਰੋ ਕਰ ਸਕਦੇ ਆ, ਵਿਦਆਊਟ ਦੁਪੱਟਾ ਵੀ ਕਰ ਸਕਦੇ ਆ। ਕਈ ਵਾਰ ਆਪਣੇ ਕੋਲ ਘਰਾਂ 'ਚ ਦੁਪੱਟਾ ਹੁੰਦਾ ਹੈ ਜੀ। ਇੱਕ ਹੋਰ ਗੱਲ ਜੀ, ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਸੂਟ ਕਿੱਦਾਂ।